ਸਤਿ ਸ਼੍ਰੀ ਅਕਾਲ ਕੋਮਲ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਸੁਖਜੀਤ, ਕੀ ਹਾਲ ਆ? ਬਸ ਵਧੀਆ, ਤੁਸੀਂ ਦੱਸੋ?
ਮੈਂ ਵੀ ਵਧੀਆ। ਯਾਰ, ਅੱਜ ਕੱਲ ਇੱਕ Ghibli Image ਦਾ ਬਹੁਤ ਟ੍ਰੈਂਡ ਚੱਲ ਰਿਹਾ, ਕੀ ਇਮੇਜ ਇਹ ਸੇਫ ਹੈਗੀ ਹੈ?
ਨਹੀਂ, ਸੇਫ ਤੇ ਨਹੀਂ ਹੈਗੀ, ਬਟ ਮੈਂ ਇੱਕ ਗੱਲ ਦੱਸਾਂ, ਮੈਂ ਵੀ ਟਰਾਈ ਕੀਤਾ ਸੀ। ਮੈਂ ਵੀ ਆਪਣੀ <laughs> ਮੈਂ ਵੀ ਆਪਣੀ ਇੱਕ ਖੁਦ ਪਿਕ ਬਣਵਾਈ ਸੀ।
ਕੀਤਾ ਤੁਸੀਂ? ਅੱਛਾ।
ਮੇਰੀ ਨਾ ਫਰੈਂਡ, ਮੇਰੀ ਫਰੈਂਡ ਸੀ ਤੇ ਉਹਨੇ ਨਾ ਸਟੇਟਸ ਪਾਇਆ ਤੇ ਮੈਨੂੰ ਬੜਾ ਕ੍ਰੇਜ਼ ਜਿਹਾ ਆਇਆ ਕਿ ਨਹੀਂ ਯਾਰ, ਮੈਂ ਵੀ ਇੱਕ ਵਾਰੀ ਟਰਾਈ ਕਰਾਂ ਤੇ ਬੜਾ ਵਧੀਆ ਲੱਗਾ ਸੀ।
ਕੀ ਬਣਿਆ? ਹੂੰ। ਹੂੰ ਹੂੰ ਹੂੰ।
ਫਿਰ ਉਹਨੂੰ ਮੈਂ ਆਪਣੀ ਪਿਕ ਭੇਜੀ, ਮੈਂ ਕਿਹਾ ਯਾਰ ਤੂੰ ਮੇਰੀ ਬਣਾ ਕੇ ਦੇ। ਫਿਰ ਉਹਨੇ ਮੈਨੂੰ ਬਣਾ ਕੇ ਦਿੱਤੀ, ਮੈਨੂੰ ਵਧੀਆ ਲੱਗੀ, ਫਿਰ ਮੈਂ ਸਟੇਟਸ ਪਾਇਆ।
ਹੂੰ।
ਮਤਲਬ ਕਿ ਟ੍ਰੈਂਡਿੰਗ ਦੇ ਵਿੱਚ ਬਹੁਤ ਜ਼ਿਆਦਾ ਹੈ, ਬਟ ਮੈਂ ਫ- ਉਸ ਤੋਂ ਬਾਅਦ ਮੈਂ ਜਦੋਂ ਸਟੇਟਸ ਪਾਇਆ ਨਾ, ਫਿਰ ਜਦੋਂ ਮੈਨੂੰ ਸਾਰਿਆਂ ਦੇ ਕਮੈਂਟ ਆਏ ਕਿ ਨਹੀਂ, ਇਹ ਚੀਜ਼ ਸੇਫ ਨਹੀਂ ਹੈਗੀ, ਤੇ ਇਸ ਕਰਕੇ ਉਸ ਤੋਂ ਬਾਅਦ ਮੈਂ ਸੋਚਿਆ ਕਿ ਨਹੀਂ, ਨੈਕਸਟ ਟਾਈਮ ਤੋਂ ਬਾਅਦ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਉਹਦੀ ਰਿਸਰਚ ਕੀਤੀ ਜਾਵੇ, then ਫਿਰ ਉਹਨੂੰ ਯੂਜ਼ ਕੀਤਾ ਜਾਵੇ।
ਹਾਂ। ਹੂੰ। ਹਾਂ, ਕਿਉਂਕਿ ਮੈਂ ਵੀ ਬਹੁਤ ਸਾਰੀਆਂ ਇੰਸਟਾ ਤੇ ਦੇਖਿਆ, ਵੱਡੇ ਵੱਡੇ ਜਿਹੜੇ ਤਮਾਮ ਹਸਤੀਆਂ ਨੇ, ਉਹਨਾਂ ਨੇ ਵੀ ਵੀਡੀਓਜ਼ ਜਿਹੜੀਆਂ ਜਾਂ ਫਿਰ ਫੋਟੋਜ਼ Ghibli Image ਪਾਈਆਂ ਹੋਈਆਂ, ਪਰ ਬਹੁਤ ਸਾਰੀਆਂ ਰੀਲਸ ਹੁਣ ਵਾਇਰਲ ਹੋ ਰਹੀਆਂ ਕਿ ਇਹ ਜਿਹੜੀ ਇਮੇਜ ਤੁਸੀਂ ਬਣਾ ਰਹੇ ਹੋ A I ਦੇ ਵਿੱਚ, ਇਹ ਸੇਫ ਨਹੀਂ ਹੈਗੀ, ਇਹਦਾ ਕੋਈ ਵੀ ਮਿਸਯੂਜ਼ ਕਰ ਸਕਦਾ ਹੈ।
ਹਾਂਜੀ।
ਕੀ ਇਹ ਸਹੀ ਹੈ?
ਕਿਉਂਕਿ ਨਹੀਂ, ਸਹੀ ਤੇ ਨਹੀਂ ਹੈਗੀ, ਮਤਲਬ ਜਿੱਦਾਂ ਕਪਲਸ ਨੇ ਬਣਾ ਰਹੇ ਆ ਹਨਾ, ਕਪਲਸ ਲਈ ਵਾਸਤੇ ਮਤਲਬ ਆਪਣੀ ਕੋਈ ਵੀ ਪ੍ਰਾਈਵੇਟ ਪਿਕ ਜਿਹੜੀ ਉਹਦੇ ਵਿੱਚ ਪਾਉਂਦੇ ਆ, ਫਿਰ ਉਹ ਦੂਜੀ ਬਣ ਮਤਲਬ ਬਣ ਕੇ ਆਉਂਦੀ ਆ, ਇਹ ਚੀਜ਼ ਨਹੀਂ ਸੇਫ ਹੈਗੀ।
ਹੂੰ ਹੂੰ ਹੂੰ। ਹੂੰ ਹੂੰ ਹੂੰ।
ਇਸ ਕਰਕੇ ਸਾਨੂੰ ਮਤਲਬ ਕਿ ਜੇ- ਮਤਲਬ ਆਪਾਂ ਨਾ ਰੀਸੋ ਰੀਸ ਕੰਮ ਕਰਦੇ ਆ, ਅਗਲੇ ਨੇ ਕੀਤਾ ਅਸੀਂ ਵੀ ਕਰ ਲੈਂਦੇ ਆ, ਤਾਂ ਕਰਕੇ ਮਤਲਬ ਕਿ ਇੱਕ ਚਾਅ ਜਿਹਾ ਹੁੰਦਾ ਨਾ ਕਿ ਅਸੀਂ ਵੀ ਟਰਾਈ ਕਰਦੇ ਆ, ਇਸ ਕਰਕੇ।
ਹੂੰ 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 ਹੂੰ। ਹੂੰ ਹੂੰ। ਤੇ ਮੈਂ ਦੇਖ ਵੀ ਰਹੀ ਸੀ ਕਿ ਬਹੁਤ ਸਾਰੇ ਜਿਹੜੇ ਰੀਲਸ ਨੇ ਜਾਂ ਫਿਰ ਇੰਸਟਾ ਤੇ ਦੇਖ ਲਓ ਜਾਂ ਸੋਸ਼ਲ ਮੀਡੀਆ ਤੇ, ਹੁਣ ਇਹ ਵਾਇਰਲ ਹੋ ਰਹੀਆਂ ਕਿ ਯਾਰ ਤੁਸੀਂ ਕੋਈ ਵੀ ਜਿਹੜਾ ਨਾ Ghibli Image ਨਾ ਬਣਾਓ, ਕਿਉਂਕਿ ਅੱਗੇ ਜਾ ਕੇ ਪਰੇਸ਼ਾਨੀ ਕ੍ਰੀਏਟ ਕਰ ਸਕਦੀ ਹੈ।
ਆਈ ਦੇ ਨਾਲ, ਮਤਲਬ A I ਦੇ ਨਾਲ ਜਿਹੜਾ ਕਨੈਕਟ ਇਹਨਾਂ ਦਾ ਥੋੜਾ ਹੈਗਾ ਆ, ਇਸ ਕਰਕੇ ਕਹਿੰਦੇ ਕਿ ਉਹ ਐਪ ਜਿਹੜਾ ਬਹੁਤ ਜ਼ਿਆਦਾ ਖਤਰਨਾਕ ਆ।
ਹੂੰ।
ਹੁਣ ਇੱਕਦਮ ਇਹ ਪੇਡ ਵੀ ਨਹੀਂ ਹੈਗਾ, ਇਸ ਕਰਕੇ ਫ੍ਰੀ ਦੇ ਵਿੱਚ ਬਣ ਰਿਹਾ ਆ, ਤੇ ਇਹਦੇ ਪਿੱਛੇ ਵੀ ਕੋਈ ਰੀਜ਼ਨ ਹੋਏਗਾ ਕਿ ਜਿਹੜਾ ਫ੍ਰੀ ਦੇ ਵਿੱਚ, ਕਿਉਂਕਿ ਇਹ ਜੇ ਆਪਾਂ ਪੇਡ ਹੋਵੇ ਤਾਂ ਇਹਨਾਂ ਨੂੰ ਕਿੰਨਾ ਜ਼ਿਆਦਾ ਫਾਇਦਾ ਹੋਵੇ।
ਹੂੰ ਹੂੰ। ਹੂੰ। ਫ੍ਰੀ ਦੇ ਵਿੱਚ ਬਣ ਰਿਹਾ। ਤੇ ਜ- ਨਾਲ ਹੀ ਜਦੋਂ ਹੂੰ। ਬਿਲਕੁਲ।
ਇਹ ਮਤਲਬ ਆਪਾਂ ਸੋਚਦੇ ਨਹੀਂ ਨਾ ਹੈਗੇ।
ਕਿਉਂਕਿ ਜਦੋਂ Ghibli Image ਬਣਦੀ, ਉਸ ਤੋਂ ਪਹਿਲਾਂ ਅਸੀਂ ਆਪਣਾ ਗੂਗਲ ਅਕਾਊਂਟ ਜਿਹੜਾ ਹੈ ਉਹ ਦੇਣਾ ਪੈਂਦਾ ਹੈ ਉਹਦੇ ਵਿੱਚ, ਤੇ ਕਹਿੰਦੇ ਸਾਰਾ ਤੁਹਾਡਾ ਸਾਰਾ ਡੇਟਾ ਜਿਹੜਾ ਫੋਨ ਦਾ ਹੈ ਉਹ ਸਾਰਾ ਚੱਲ ਜਾਂਦਾ ਹੈ, ਜਿਸ ਤੋਂ ਬਾਅਦ ਇਹ ਕਾਫੀ ਜਿਹੜੇ ਪਰੇਸ਼ਾਨੀ ਹੋ ਸਕਦੀ ਹੈ, ਫਿਊਚਰ ਦੇ ਵਿੱਚ ਹੋ ਸਕਦੀ।
ਸਾਰਾ ਕੁਝ ਹੁੰਦਾ, ਹਾਂਜੀ। ਈਮੇਲ ਆਈਡੀ ਵੀ ਦੇਣੀ ਪੈਂਦੀ ਹੈ ਸਾਨੂੰ।
ਹਾਲੇ ਤਾਂ ਸਾਰੇ ਰਿਸੋਰਸ ਬਣਾਈ ਜਾ ਰਹੇ ਨੇ, ਕੋਈ ਵੀ ਜਿਵੇਂ ਕੋਈ ਰਿਲੇਸ਼ਨਸ਼ਿਪ 'ਚ ਆਪਣੀ ਪ੍ਰਾਈਵੇਟ ਇਮੇਜ ਨੂੰ, ਤਾਂ ਕਿ ਕੋਈ ਸਾਡੀ ਜਿਹੜੀ ਅਸਲੀ ਫੋਟੋ ਆ ਉਹ ਨਾ ਦੇਖੇ ਔਰ ਉਹਨੂੰ Ghibli 'ਚ ਪਾਈ ਜਾ ਰਹੇ, ਪਤਾ ਨਾ ਲੱਗੇ।
ਉਹ ਨਾ ਦੇਖੇ ਕਿ ਮਤਲਬ Ghibli ਦੇ ਵਿੱਚ ਪਾਈ ਕਿ ਪਤਾ ਨਾ ਕਿਸੇ ਨੂੰ ਲੱਗੇ, ਕਿਉਂਕਿ ਉਹਦੇ ਵਿੱਚ ਇੰਨਾ ਜ਼ਿਆਦਾ ਫੇਸ ਦਾ ਪਤਾ ਨਹੀਂ ਲੱਗਦਾ, ਥੋੜਾ ਬਹੁਤਾ ਮਤਲਬ ਡਰੈਸਿਸ ਦਾ ਥੋੜਾ ਲੱਗਦਾ ਆ, ਬਾਕੀ ਸਾਡਾ ਫੇਸ ਦਾ ਨਹੀਂ ਪਤਾ ਲੱਗਦਾ ਹੈਗਾ।
ਹਾਂ। ਹੂੰ ਹੂੰ ਹੂੰ। ਹੂੰ।
ਪਰ ਕਪਲਸ ਜਿਹੜੇ ਆ, ਕੋਈ ਬॉयਫ੍ਰੈਂਡ ਗਰਲਫ੍ਰੈਂਡ ਆ, ਉਹ ਵੀ ਆਪਣੀ ਖੁਦ ਦੀਆਂ ਪਿਕਸ ਬਣਾ ਰਹੇ ਨੇ।
ਹੂੰ। ਤੇ ਕਹਿੰਦੇ ਜਾਪਾਨ ਦੇ ਜਿਹੜਾ ਸੀਗਾ ਆ- ਆਦਮੀ ਜਿਹਨੇ ਹਾਇਓ ਮਿਆਜ਼ਾਕੀ, ਉਹਨੇ Ghibli ਦਾ ਜਿਹੜਾ ਅਵਿਸ਼ਕਾਰ ਕੀਤਾ ਸੀਗਾ ਨਾ, ਉਹਦਾ ਆਪਣਾ ਸਟੂਡੀਓ ਸੀ Ghibli, ਉਹ ਵੀ ਹੁਣ ਪਛਤਾ ਰਿਹਾ ਕਿ ਜਿਹੜਾ A I ਨੇ ਇਸ Ghibli tool ਨੂੰ ਯੂਜ਼ ਕੀਤਾ ਹੈ, ਉਹ ਵੀ ਕਹਿ ਰਿਹਾ ਕਿ ਇਹ ਜਿਹੜੀ ਚੀਜ਼ ਹੈ ਗਲਤ ਹੈ, ਕਿਉਂਕਿ ਇਸ ਦੇ ਨਾਲ ਜਿਹੜੇ ਬਹੁਤ ਸਾਰੇ ਲੋਕ ਜਿਹੜੇ ਉਸ ਤਰ੍ਹਾਂ ਹੀ ਕ੍ਰੀਏਟੀਵਿਟੀ ਦੇ ਨਾਲ ਅ, ਕਿੰਨਾ ਟਾਈਮ ਲਗਾ ਕੇ ਇਹ Ghibli Image ਬਣਾਉਂਦੇ ਨੇ, ਉਹਨਾਂ ਦਾ ਜਿਹੜਾ ਰੁਜ਼ਗਾਰ ਉਹ ਤੇ ਬਿਲਕੁਲ ਹੀ ਖਤਮ ਹੋ ਗਿਆ।
ਕਿਉਂਕਿ ਪਹਿਲਾਂ ਤੋਂ ਕੰਮ ਕਰਦੇ ਸੀ ਘੰਟਾ ਘੰਟਾ ਆਪਣੇ ਦੋ ਦੋ ਘੰਟੇ ਜਿਹੜੇ ਆਪਣਾ ਕੰਮ ਕਰਦੇ ਸੀ, ਹੁਣ ਇੱਕ ਮਿੰਟ ਦੇ ਵਿੱਚ ਤਾਂ ਸਾਰਾ ਕੁਝ ਹੋ ਜਾਂਦਾ ਆ, ਕਿਉਂਕਿ ਉਹਨਾਂ ਦਾ ਨੁਕਸਾਨ ਹੋ ਰਿਹਾ ਆ, ਉਹਨਾਂ ਦੀ ਤਾਂ ਸੈਲਰੀ ਉਹਦੇ ਤੋਂ ਚੱਲ ਰਹੀ ਸੀ।
ਹੂੰ। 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 ਹੂੰ।
ਇਸ ਕਰਕੇ।
ਕਿਉਂਕਿ ਉਹ ਟ੍ਰੇਨਿੰਗ ਲੈਂਦੇ ਨੇ ਪਹਿਲਾਂ, ਕਿੰਨੀ ਚੀ- ਕਿੰਨੀ ਦੇਰ ਤੱਕ ਇਸ ਆਰਟ ਨੂੰ ਸਿੱਖਿਆ ਜਾਂਦਾ ਹੈ ਔਰ ਫਿਰ ਐਨੀਮੇਸ਼ਨ ਜਿਹੜੀ ਉਹ ਬਣਦੀ ਹੈ। ਤੇ ਇਸ ਜਿਹੜੇ A I tool ਨੇ ਇਹ ਤਾਂ ਸਾਰਾ ਕੰਮ ਹੀ ਬੰਦ ਕਰ ਦਿੱਤਾ, ਬਹੁਤ ਸਾਰੇ ਲੋਕਾਂ ਨੂੰ ਨੁਕਸਾਨ ਵੀ ਹੋ ਰਿਹਾ।
ਬਹੁਤ ਜ਼ਿਆਦਾ ਨੁਕਸਾਨ ਵੀ ਹੋ ਰਿਹਾ, ਕਿਉਂਕਿ ਪਹਿਲਾਂ ਇਹਨਾਂ ਕਈਆਂ ਦਾ ਇਸ ਨਾ ਇਹ ਚੀਜ਼ ਤੋਂ ਉਹਨਾਂ ਦਾ ਘਰ ਦਾ ਖਰਚਾ ਚੱਲਦਾ ਆ, ਤਾਂ ਹੁਣ ਇੱਕਦਮ ਜਿਹੜਾ I maybe I think one week ਹੀ ਹੋਇਆ ਸ਼ਾਇਦ ਇਹਨੂੰ ਆਏ ਨੂੰ।
ਹੂੰ ਬਿਲਕੁਲ। ਹੂੰ ਹੂੰ ਹੂੰ। ਹੋਰ ਵੀ ਕਈ ਚੀਜ਼ਾਂ, ਜ਼ਰੂਰੀ ਨਹੀਂ Ghibli image, A I ਨੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿੱਥੇ ਉਹਨਾਂ ਨੂੰ ਸੌਖਾ ਤਾਂ ਬਣਾ ਦਿੱਤਾ, ਲੇਕਿਨ ਬਹੁਤ ਸਾਰਿਆਂ ਦਾ ਜਿਹੜਾ ਬਿਜ਼ਨਸ ਹੈ ਉਹ ਵੀ ਡਾਊਨ ਹੋ ਗਿਆ ਹੈ।
ਲੋਕ ਸੋਚਦੇ ਨਹੀਂ ਨਾ ਹੈਗੇ, ਟ੍ਰੈਂਡਿੰਗ ਦੇ ਦੇ ਵਿੱਚ ਕੁਝ ਵੀ ਚੱਲ ਪੈਂਦਾ, ਬਸ ਉਹਦੇ ਵਿੱਚ ਪਿੱਛੇ ਭੱਜਣ ਦੀ ਸ਼ੁਰੂ ਕਰ ਦਿੰਦੇ ਆ ਕਿ ਨਹੀਂ, ਅਸੀਂ ਵੀ ਇੱਕ ਵਾਰੀ ਟਰਾਈ ਕਰਕੇ ਦੇਖੀਏ।
ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਟਰਾਈ ਕੀਤਾ ਸੀ?
ਹੂੰ ਕਿਉਂਕਿ ਕਿ ਨਹੀਂ, ਮੈਂ Ghibli Image ਮੈਂ ਤੇ ਨਹੀਂ ਹਲੇ ਤੱਕ ਟਰਾਈ ਕੀਤੀ। ਮੈਂ ਸੋਚ ਰਹੀ ਸੀ ਮੈਂ ਟਰਾਈ ਕਰਾਂ, ਲੇਕਿਨ ਆਇਆ ਜ਼ਰੂਰ ਸੀ, ਪਰ ਮੇਰੇ ਕੋਲ ਵੀ ਨਹੀਂ ਬਣੀ, ਕਿਉਂਕਿ ਉਹ ਗੂਗਲ ਅਕਾਊਂਟ ਮੰਗ ਰਹੇ ਸੀ, ਪਰ ਜਦੋਂ ਮੈਂ ਉਹਨੂੰ ਟਰਾਈ ਕੀਤਾ ਤੇ ਉਹ ਬਣੀ ਨਹੀਂ।
ਮਨ ਦੇ ਵਿੱਚ ਆਇਆ ਨਹੀਂ ਸੀ ਕਿ ਮੈਂ ਵੀ ਕਰਕੇ ਦੇਖਾਂ?
ਉਹ ਪਤਾ ਨਹੀਂ ਕੀ ਹੋਇਆ ਕਿ ਗੂਗਲ ਅਕਾਊਂਟ ਉਹਦੇ ਵਿੱਚ ਹੋ ਹੀ ਨਹੀਂ ਸੀ ਰਿਹਾ।
ਇੱਕ ਚੈਟ ਜੀ ਜੀਟੀਪੀ ਵੀ ਹੈਗਾ ਸ਼ਾਇਦ, ਹਨਾ?
ਹਾਂ, ਚੈਟ ਜੀਪੀਟੀ ਦੇ ਵਿੱਚ ਵੀ ਬਣਾਉਂਦੇ ਨੇ, ਪਰ ਮੈਂ ਟਰਾਈ ਤੇ ਕੀਤਾ ਪਰ ਬਣੀ ਨਹੀਂ ਮੇਰੇ ਕੋਲ। ਪਰ ਜਿਸ ਤੋਂ ਬਾਅਦ ਜਦੋਂ ਮੈਂ ਰੀਲਾਂ ਦੇਖੀਆਂ ਕਿ ਯਾਰ ਇਹਦੇ ਵਿੱਚ ਤਾਂ ਇੱਕ ਅੱਗੇ ਜਾ ਕੇ ਜਿਹੜਾ ਫਿਊਚਰ ਹੈ, ਫੋਟੋ ਤੁਹਾਡੀ ਕਿਤੇ ਵੀ ਯੂਜ਼, ਉਸ ਤੋਂ ਬਾਅਦ ਮੈਂ ਵੀ ਥੋੜਾ ਡਰ ਗਈ ਤੇ ਮੈਂ ਵੀ ਹੁਣ ਇਹਨੂੰ ਇੱਥੇ ਫਰੈਂਡਸ ਮੈਨੂੰ ਕਿਹਾ ਸੀਗਾ, ਬਹੁਤ ਸਾਰੇ ਮੇਰੇ ਫਰੈਂਡਸ ਨੇ ਹੀ ਬਣਾਈਆਂ ਔਰ ਲਗਾਈਆਂ Ghibli images, ਲੇਕਿਨ ਮੈਂ ਨਹੀਂ ਟਰਾਈ ਕੀਤਾ ਕਿਉਂਕਿ ਮੈਂ ਰਿਸਕ ਨਹੀਂ ਲੈਣਾ ਚਾਹੁੰਦੀ ਸੀ।
ਤੁਹਾਡੇ ਫਰੈਂਡ ਸਰਕਲ ਦੇ ਵਿੱਚ ਕਿਸੇ ਨੇ ਕਿਹਾ ਨਹੀਂ, ਸੁਖਜੀਤ ਤੂੰ ਵੀ ਟਰਾਈ ਕਰ, ਮੈਂ ਬਣਾਈ ਆ? ਮਨ ਦੇ ਵਿੱਚ ਆਉਂਦਾ ਨਾ ਕਿ ਮੈਂ ਵੀ ਕਰਕੇ ਦੇਖਾਂ, ਮਤਲਬ ਕਿ ਮੈਂ ਵੀ
ਹਾਂ, ਬਿਲਕੁਲ ਆਉਂਦਾ ਹੈ। ਸਾਰੇ ਤੇ ਕਰ ਰਹੇ ਆ, ਕਿਉਂਕਿ ਸੈਲੀਬ੍ਰਿਟੀਜ਼ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਹੁਣ Ghibli Image, ਕ੍ਰਿਕਟਰਸ ਨੇ ਬਹੁਤ ਸਾਰਿਆਂ ਨੇ ਪਾਈਆਂ ਹੋਈਆਂ। ਇੰਸਟਾ ਖੋਲੋ, ਸਾਰੀਆਂ ਇਮੇਜਿਸ ਉਹੀ ਆ ਰਹੀਆਂ ਨੇ, ਜਿੱਥੇ ਵੀ ਦੇਖੋ ਸੋਸ਼ਲ ਮੀਡੀਆ।
ਰੀਲਸ ਵੀ ਆ ਰਹੇ ਨੇ, ਮੈਂ ਤਾਂ ਖੁਦ ਹੈਰਾਨ ਆ।
ਹੂੰ ਬਿਲਕੁਲ।
ਮੈਂ ਖੁਦ ਵੀ ਕੱਲ ਵੀ, ਮੈਂ ਖੁਦ ਦੀ ਗੱਲ ਦੱਸਦੀ, ਮੈਂ ਖੁਦ ਵੀ ਕੱਲ ਟਰਾਈ ਕੀਤੀ ਸੀ।
ਹੂੰ
ਮੈਂ ਆਪਣੇ ਫਰੈਂਡ ਨੂੰ ਦਵਾ ਦਵ ਮੈਸੇਜ ਕੀਤਾ ਕਿ ਜਲਦੀ ਜਲਦੀ ਮੇਰਾ ਮੈਸੇਜ ਦੇਖ, ਮੈਨੂੰ ਟਰਾਈ, ਮੈਨੂੰ ਬਣਾ ਕੇ ਦੇ, ਮੈਂ ਵੀ ਬਣਾ ਕੇ ਮੈਂ ਸਟੇਟਸ ਪਾਣਾ ਆ।
ਹੂੰ ਹਾਂ, ਸਟੇਟਸ ਪਾਣਾ।
ਉਸ ਤੋਂ ਬਾਅਦ then ਜਦੋਂ ਮੈਨੂੰ ਆਨਸਰਸ ਮਿਲੇ ਕਿ ਨਹੀਂ ਯਾਰ, ਇਹ ਸਹੀ ਨਹੀਂ ਹੈਗਾ, ਜਦੋਂ ਮੇਰੇ ਫਰੈਂਡਸ ਨੇ ਮੈਨੂੰ ਰੀਲ ਸੈਂਡ ਕੀਤੀਆਂ, ਆ ਦੇਖ, ਅੱਖਾਂ ਖੋਲ ਕੇ ਦੇਖ, ਸੇਫ ਨਹੀਂ ਹੈਗੀ।
ਹੂੰ ਹੂੰ।
ਉਸ ਤੋਂ ਬਾਅਦ then ਸੋਚਿਆ, ਮੈਂ ਠਾਮਰ ਗਈ, ਮੈਂ ਕਿਹਾ ਨਹੀਂ, ਹੁਣ ਨਹੀਂ ਟਰਾਈ ਕਰਨਾ।
ਕਿਉਂਕਿ ਹੁਣ ਕਿਸੇ ਨੂੰ ਪਤਾ ਨਹੀਂ ਨਾ ਕਿ ਚੈਟ ਜੀਪੀਟੀ ਦੇ ਵਿੱਚ ਤਾਂ Ghibli Image ਬਣਦੀ ਹੀ, ਕੋਈ ਹੋਰ ਗੂਗਲ ਤੇ ਸਿੱਧਾ ਸਰਚ ਕਰ ਦਿੰਦਾ ਹੈ ਕਿ ਕ੍ਰੀਏਟ Ghibli Image, ਤੇ ਉਹਦੇ ਵਿੱਚ ਕੋਈ ਵੀ ਸਾਈਟਸ ਖੁੱਲ ਜਾਂਦੀਆਂ ਨੇ।
ਛੋਟੇ ਛੋਟੇ ਬੱਚੇ ਬਣਾ ਰਹੇ ਆ।
ਜਦੋਂ ਉਹਨਾਂ ਨੂੰ ਤੁਸੀਂ ਆਪਣਾ ਅਕਾਊਂਟ ਦੇ ਦਿੰਦੇ ਹੋ ਤਾਂ ਕਿਤੇ ਵੀ ਉਹ ਯੂਜ਼ ਕਰ ਸਕਦੇ ਨੇ, ਮਿਸਯੂਜ਼ ਕਰ ਸਕਦੇ ਨੇ। ਹਰ ਕੋਈ ਜਿਹੜੀ ਸਾਈਟ ਹੈ ਉਹ ਸੇਫ ਤੇ ਨਹੀਂ ਹੈਗੀ, ਹਨਾ?
ਇਹ ਤਾਂ ਹੈ।
ਇਹਦੇ ਕਰਕੇ ਜਿਹੜਾ ਹੈ ਥੋੜਾ ਲੱਗ ਰਿਹਾ, ਬਹੁਤ ਸਾਰੇ ਵਿਊ ਪੁਆਇੰਟ ਆ ਰਹੇ ਨੇ, ਕੋਈ ਨੈਗੇਟਿਵ ਦੇ ਰਿਹਾ, ਕੋਈ ਪੋਜ਼ਿਟਿਵ ਦੇ ਰਿਹਾ, ਪਰ ਨੈਗੇਟਿਵ ਜਿਹੜੇ ਨੇ ਉਹਨਾਂ ਨੂੰ ਵੀ ਧਿਆਨ 'ਚ ਰੱਖਣਾ ਚਾਹੀਦਾ ਤਾਂ ਕਿ ਅੱਗੇ ਜਾ ਕੇ ਜਿਹੜਾ ਲੋਕ ਨੇ ਪਛਤਾਣ ਨਾ ਹੋਣ। ਤੇ ਸਾਰੇ ਰੀਸੋ ਰੀਸ ਲੱਗੇ ਹੋਏ ਨੇ ਇੰਸਟਾ ਤੇ।
ਦਵਾ ਦਵ ਲੱਗੇ ਹੋਏ ਕਿ ਨਹੀਂ, ਅਸੀਂ ਵੀ ਕਰਕੇ ਦੇਖੀਏ ਕੀ ਸਵਾਦ ਹੈਗਾ ਇਹਦੇ ਵਿੱਚ।
ਹਾਂ ਹਾਂ, ਸਾਰਿਆਂ ਨੂੰ ਝੱਸ ਕਹਿੰਦੇ ਨਾ ਇੱਕ ਪੈ ਜਾਂਦਾ ਹੈ। ਹੁਣ ਜਿਹੜਾ ਟ੍ਰੈਂਡ ਹੈ ਉਹ ਇਹੀ ਚੱਲ ਰਿਹਾ ਕਿ Ghibli Image ਜਿਹੜੀ ਬਣਾਉਣੀ ਹੈ। ਤੇ ਕੋਮਲ, ਕਿਵੇਂ ਲੱਗਦਾ ਕਿ ਯਾਰ ਜਿਹੜੇ ਲੋਕੀ ਇੰਨੀ ਇੰਨੀ ਮਿਹਨਤ ਕਰਦੇ ਨੇ, ਜ਼ਰੂਰੀ ਨਹੀਂ Ghibli Image, ਹੋਰ ਵੀ A I ਨੇ ਬਹੁਤ ਸਾਰੀਆਂ ਚੀਜ਼ਾਂ ਜਿੱਥੇ ਸੌਖੀਆਂ ਤੇ ਕਰ ਦਿੱਤੀਆਂ, ਪਰ ਬਹੁਤ ਸਾਰੇ ਜਿਨ੍ਹਾਂ ਦੇ ਹੱਥ ਦੀ ਕਲਾ ਹੁੰਦੀ ਹੈ ਉਹਨਾਂ ਦਾ ਜਿਹੜਾ ਕੰਮ ਹੈ ਉਹ ਕਿਤੇ ਨਾ ਕਿਤੇ ਖਤਮ ਹੋ ਗਿਆ।
ਖਤਮ ਤੇ ਖੁਦ ਹੋਣਾ ਆ, ਕਿਉਂਕਿ ਪਹਿਲਾਂ ਉਹ ਇੰਨਾ ਪਹਿਲਾਂ ਉਹ ਸਿੱਖਦੇ ਨੇ ਆ, ਸਿੱਖਣ ਤੋਂ ਬਾਅਦ ਫਿਰ ਆਪਣਾ ਜੌਬ ਕਰਦੇ ਆ, ਉਸ ਤੋਂ ਬਾਅਦ ਉਹਨਾਂ ਨੂੰ ਜਦੋਂ ਤਰੱਕੀ ਮਿਲਣ ਦੀ ਮਿਲਦੀ ਆ, ਉਸ ਤੋਂ ਬਾਅਦ ਇਹ ਐਪ ਆ ਜਾਂਦੇ ਆ, ਉਹਨਾਂ ਦਾ ਬਾਅਦ ਕੰਮ ਠੱਪ ਹੋ ਜਾਂਦਾ ਆ।
ਹੂੰ। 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 ਹਾਂ। ਬਿਲਕੁਲ। ਹੂੰ।
ਫਿਰ ਉਹ ਸੋਚਦੇ ਆ ਕਿ ਹੁਣ ਕੀ ਕਰੀਏ, ਕਿਉਂਕਿ ਉਹਨਾਂ ਨੇ ਕਿੰਨੇ ਤਰ੍ਹਾਂ ਦੇ ਬਰੱਸ਼ ਆਉਂਦੇ ਆ, ਜਦੋਂ ਰੀਲਸ ਵੇਖਿਓ ਪਹਿਲਾਂ ਹਰ ਕੋਈ ਆਰਟ ਆਉਂਦਾ ਸੀ ਕਿ ਆਹ ਕਰਨਾ ਹੈ ਉੱਦਾਂ, ਤੇ ਹੁਣ ਇੱਕ ਮਿੰਟ ਦੇ ਵਿੱਚ ਵੀਡੀਓ ਬਣ ਜਾਂਦੀ ਆ।
ਹੂੰ। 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 ਤੇ ਕਹਿ ਤਾਂ ਹੀ ਕਹਿ ਰਹੇ ਕਿ ਜਿਹੜਾ ਜਾਪਾਨ ਦਾ ghibli ਦਾ ਬਾਦਸ਼ਾਹ, ਉਹ ਖੁਦ ਪਛਤਾ ਉਹ ਖੁਦ ਕਹਿ ਰਿਹਾ ਕਿ ਇਹ ਕੀ ਬਣਾ ਛੱਡਿਆ ਜੇ, ਇਹ ਕੀ ਹੋ ਗਿਆ, ਕਿ ਮੈਂ ਤੇ ਮਤਲਬ ਇੰਨੀ ਮਿਹਨਤ ਕੀਤੀ, ਉਹਨੇ ਆਪਣਾ ਸਟੂਡੀਓ ਬਣਾਇਆ ਔਰ ਉਹਨੂੰ ਇੰਨਾ ਵਧੀਆ ਜਿਹੜੀ ਐਨੀਮੇਸ਼ਨ ਦਾ ਬਾਦਸ਼ਾਹ ਉਹਨੂੰ ਕਿਹਾ ਜਾਂਦਾ ਹੈ।
ਉਹ ਖੁਦ ਕਹਿ ਰਿਹਾ ਕਿ ਨਾ ਬਣਾਓ। ਲੋਕ ਲੋਕ ਇਹ ਇਹ ਨਹੀਂ ਸੋਚ ਰਹੇ ਕਿ ਜਿਹੜਾ ਮੇਨ ਬੰਦਾ ਕਹਿ ਰਿਹਾ ਆ ਕਿ ਤੁਸੀਂ ਨਾ ਬਣਾਓ, ਬਟ ਉਹ ਫਿਰ ਵੀ ਨਹੀਂ ਹਟਦੇ।
ਹਾਂ। ਹੂੰ, ਇਹ ਦੇਖ ਕਿਤੇ ਨਾ ਕਿਤੇ ਜਿਹੜੀ ਲੋਕਾਂ ਦੀ ਹੱਥ ਦੀ ਕਲਾ ਆ, ਉਸ ਨੂੰ ਇਹਨੇ ਪਿੱਛੇ ਛੱਡ ਦਿੱਤਾ ਹੈ। ਔਰ A I ਨੇ ਜਿੱਥੇ ਬਹੁਤ ਸਾਰੀਆਂ ਚੀਜ਼ਾਂ ਸੌਖੀਆਂ ਕੀਤੀਆਂ ਨੇ, ਉੱਥੇ ਬਹੁਤ ਸਾਰੇ ਲੋਕਾਂ ਦਾ ਨੁਕਸਾਨ ਵੀ ਕੀਤਾ ਹੈ। ਮੈਨੂੰ ਤੇ ਇਹ ਲੱਗਦਾ ਹੈ।
ਮੈਂ ਮੈਂ ਤੇ ਖੁਦ ਕਹੂੰਗੀ ਕਿ ਨਹੀਂ ਯਾਰ, ਇਹ ਕੰਮ ਨਾ ਕਰੋ, ਪਹਿਲਾਂ ਉਹਦੇ ਵੱਲ ਦੇਖੋ, ਰਿਸੋ ਰਿਸ ਨਾ ਕੰਮ ਕਰੋ, ਕਿਉਂਕਿ ਮੈਂ ਖੁਦ ਵੀ ਕੀਤਾ ਹੈ, ਇਸ ਤੋਂ ਬੈਟਰ ਹੈ ਕਿ ਨਾ ਕਰੋ, ਮੈਂ ਪਛਤਾ ਰਹੀ ਹਾਂ।
ਤੁਸੀਂ ਕੀ ਕਹਿਣਾ ਚਾਹੋਗੇ? ਹੂੰ। ਹੂੰ। ਬਹੁਤ ਸਾਰੇ ਤੁਸੀਂ ਨਹੀਂ, ਮੈਨੂੰ ਲੱਗਦਾ ਕੋਈ ਵੀ ਯੂਥ 'ਚ ਜੇ ਗੱਲ ਕਰੀਏ ਤਾਂ ਕੋਈ ਵੀ ਯੂਥ ਅਜਿਹਾ ਨਹੀਂ ਹੋਏਗਾ ਜਿਹਨੇ Ghibli Image ਨਾ ਬਣਾਈ ਹੋਵੇ।
ਹੂੰ।
ਅੱਜ ਕੱਲ੍ਹ ਦੇਖੋ, ਇੰਸਟਾ ਤੇ ਖੋਲ ਲਓ, ਜਦੋਂ ਵੀ ਦੇਖੋ ਤੇ ghibli Ghibli image ਹੀ ਚੱਲ ਰਹੀਆਂ ਨੇ ਔਰ ਸਾਰੇ ਹੀ ਸੈਲੀਬ੍ਰਿਟੀਜ਼ ਤੱਕ ਉਹਨਾਂ ਨੇ ਪਾਈ।
ਚਲੋ ਆਪਣੀ ਪਿਕ ਬਣਾਓ, ਠੀਕ ਆ, ਆਪਣੀ ਪਰਸਨਲ ਪਿਕ ਨਾ ਬਣਾਓ, ਆਪਣੀ ਪ੍ਰਾਈਵੇਸੀ ਪਿਕ ਨਾ ਬਣਾਓ, ਉਹਦਾ ਉੱਦਾਂ ਦਾ ਕੁਛ ਨਾ ਬਣਾਓ, ਕਿਉਂਕਿ ਤੁਹਾਨੂੰ ਗਾਂਹ ਜਾ ਕੇ ਅੱਗੇ ਜਾ ਕੇ ਔਖ ਨਾ ਆਵੇ।
ਹੂੰ। ਬਿਲਕੁਲ। ਕਿ ਜੋ ਤੁਹਾਡੀ ਪ੍ਰਾਈਵੇਸੀ ਆ, ਉਹਦੇ ਵਿੱਚ ਕੋਈ ਇਹ ਨਹੀਂ ਬਣਾਉਣੀ ਚਾਹੀਦੀ ਕਿ ਤਾਂ ਕਿ ਤੁਸੀਂ ਹੂੰ ਹੂੰ।
ਤੁਸੀਂ ਹੁਣ ਇਸ ਦੇ ਬਾਰੇ ਹੁਣ ਕੀ ਕਹੋਗੇ ਲਾਸਟ?
ਮੈਂ ਤੇ ਇਹੀ ਕਹਾਂਗੀ ਕਿ ਤੁਸੀਂ ਮਤਲਬ ਜੇ ਤੁਹਾਡੀ ਕੋਈ ਪ੍ਰਾਈਵੇਸੀ ਆ, ਉਹਦੇ ਵਿੱਚ ਇਮੇਜ ਨਾ ਬਣਾਓ ਔਰ ਜਿਹੜੀ ਤੁਹਾਡੀ ਸਿੰਪਲ ਇਮੇਜ ਆ, ਉਹ ਤੁਸੀਂ ਬਣਾ ਸਕਦੇ ਹੋ, ਜਿਹਦੇ ਵਿੱਚ ਅੱਗੇ ਜਾ ਕੇ ਤੁਹਾਨੂੰ ਇਹ ਨਾ ਲੱਗੇ ਕਿ ਯਾਰ ਕੋਈ ਮੇਰੀ ਇਮੇਜ ਦਾ ਜਿਹੜਾ ਮਿਸਯੂਜ਼, ਕਿਉਂਕਿ ਫੈਮਲੀਜ਼ ਦੀਆਂ ਵੀ ਜਿਹੜੀਆਂ ਇਮੇਜ ਬਣ ਰਹੀਆਂ ਨੇ, ਹੋਰ ਬਹੁਤ ਸਾਰੀਆਂ ਪੁਰਾਣੀਆਂ ਇਮੇਜ ਜਿਹੜੀਆਂ ਬਣ ਰਹੀਆਂ ਨੇ, ਪਰ ਕਿਤੇ ਨਾ ਕਿਤੇ ਹੁਣ ਸਾਰਿਆਂ ਦੇ ਦਿਮਾਗ 'ਚ ਇਹ ਗੱਲ ਖਟਕ ਰਹੀ ਹੈ।
ਫਰੈਂਡਸ ਤੇ ਬਣ ਰਹੇ ਨੇ, ਕਿਉਂਕਿ ਸਾਡੇ ਪੰਜਾਬ 'ਚ ਨਾ ਟ੍ਰੈਂਡ ਚੱਲ ਜਾਂਦਾ ਆ ਇੱਕ ਚੀਜ਼ ਦਾ, ਜਿਹੜੀ ਇੱਕ ਚੀਜ਼ ਚੱਲ ਪਈ ਨਾ ਉਹਦਾ ਟ੍ਰੈਂਡ ਚੱਲ ਜਾਂਦਾ ਆ।
ਹੂੰ। ਪਿੱਛੇ ਲੱਗ ਜਾਂਦੇ ਆ, ਪਿੱਛੇ ਲੱਗ ਜਾਂਦੇ ਲੋਕ, ਪੋਸਟਰਸ ਬਹੁਤ ਸਾਰੇ ਬਣ ਰਹੇ ਨੇ।
ਹੂੰ।
ਔਰ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਜਿੱਥੇ ਇੱਕ ਵਧੀਆ ਚੀਜ਼ ਹੈ, ਠੀਕ ਹੈ, ਇੰਜੋਏ ਹੈ, ਇਹਦੇ ਵਿੱਚ ਫਨੀ ਚੀਜ਼ਾਂ ਨੇ, ਹਨਾ, ਸਾਰੇ ਦੇਖਦੇ ਨੇ, ਖੁਸ਼ ਹੁੰਦੇ ਨੇ, ਪਰ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਇਹ ਜਿਹੜੀ ਚੀਜ਼ ਹੈ, ਕਿਤੇ ਨਾ ਕਿਤੇ ਅੱਗੇ ਜਾ ਕੇ, ਹੁਣ ਤਾਂ ਨਹੀਂ ਪਰ ਅੱਗੇ ਜਾ ਕੇ ਨੁਕਸਾਨ ਵੀ ਕਰੇਗੀ।
ਹੂੰ। ਬਹੁਤ ਜ਼ਿਆਦਾ ਕਰੇਗੀ।
ਹੂੰ।
ਤੇ ਇਸ ਦੇ ਨਾਲ ਹੀ ਮੈਂ ਹਾਂ ਸੁ- ਅਹ ਕੋਮਲਪ੍ਰੀਤ ਕੌਰ ਤੇ ਸੁਖਜੀਤ ਮੇਰੇ ਨਾਲ, ਤੇ ਤੁਸੀਂ ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਸੇ ਕਿੰਨੇ ਕਿੰਨੇ ਟਰਾਈ ਕੀਤਾ ਆ।
ਹੂੰ। ਹੂੰ।